ਇਹ ਬੀਜੇਪੀ ਦੀ ਬੀ ਟੀਮ ਬਣ ਕੇ ਜਿਹੜੀ ਪੰਜਾਬ ਸਰਕਾਰ ਕੰਮ ਕਰ ਰਹੀ ਆ, ਵੀ ਜਿਹੜਾ ਮਜ਼ਦੂਰ ਆ, ਕਿਸਾਨ ਆ, ਵਪਾਰੀ ਆ, ਵਿਦਿਆਰਥੀ ਆ, ਇੰਪਲਾਈਜ਼ ਆ, ਇਹ ਸਾਰਿਆਂ ਦੀ ਜ਼ਿੰਦਗੀ ਦੇ ਜਿਹੜੇ ਆ ਧਰਮਰਾਜ ਬਣ ਗਏ ਸਾਡੇ ਹੁਕਮਰਾਨ, ਜਿਨ੍ਹਾਂ ਨੂੰ ਕੁਰਸੀ ਹਾਸਲ ਹੋ ਗਈ। ਭਗਵੰਤ ਮਾਨ ਬੜੇ ਦੁਖਾਂਤ ਦੀ ਗੱਲ ਆ ਵੀ ਮੁੱਖ ਮੰਤਰੀ ਹੋਣ ਦੇ ਨਾਂ ਤੇ ਜਿਹੜਾ ਸੀ ਮੈਂ ਕਿਸਾਨ ਦਾ ਪੁੱਤ ਆ, ਮੈਂ ਇੱਕ ਮਾਸਟਰ ਦਾ ਪੁੱਤ ਆ, ਉਹ ਨੌਕਰੀ ਮੰਗਦੇ ਮਾਸਟਰਾਂ ਨੂੰ ਕੁੱਟ ਰਿਹਾ। ਟਾਈਮ ਦੇ ਕੇ ਗੱਲਬਾਤ ਦਾ ਇੱਕ ਸੂਬੇ ਦਾ ਮੁੱਖ ਮੰਤਰੀ ਤੇ ਗੱਲਬਾਤ ਚੋਂ ਹੀ ਭੱਜ ਜੇ, ਇਦੂੰ ਵੱਡੀ ਦੁਖਦਾਈ ਘਟਨਾ ਕੋਈ ਹੋ ਨਹੀਂ ਸਕਦੀ।
ਜਿਹੜੀ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਦੇ ਮਸਲੇ ਹੱਲ ਕਰਨ ਦੀ ਬਜਾਏ ਕਿਸਾਨਾਂ ਨੂੰ ਬਦਨਾਮ ਕਰਨ ਦਾ ਰਾਹ ਫੜਿਆ ਹੈ। ਵਿਚਾਲੋਂ ਮੀਟਿੰਗ ਛੱਡ ਕੇ ਤੇ ਬਾਅਦ ਦੇ ਵਿੱਚ ਆ ਕੇ ਜਿਹੜਾ ਬੋਲਦਾ ਹੈ ਕਿ ਆਹ ਜਿਹੜੇ ਕਿਸਾਨ ਨੇ ਸੜਕਾਂ ਰੋਕ ਦਿੰਦੇ ਨੇ, ਇਹ ਜਿਹੜਾ ਵਿਕਾਸ ਨਹੀਂ ਹੋਣ ਦਿੰਦੇ, ਇਹ ਜਿਹੜੇ ਪ੍ਰੋਜੈਕਟ ਰੋਕ ਦਿੰਦੇ ਨੇ। ਜਿਹੜੀਆਂ ਮੰਗਾਂ ਦੀ ਗੱਲ ਕਰਦਾ ਹੈ ਕਿ 18 ਮੰਗਾਂ ਤਾਂ ਉਹ ਕੇਂਦਰ ਨਾਲ ਸੰਬੰਧਿਤ ਹੈ, ਕੇਂਦਰ ਨਾਲ ਸੰਬੰਧਿਤ ਕਿਉਂ ਨੇ? ਇਹ ਤਾਂ ਪੰਜਾਬ ਨਾਲ ਸੰਬੰਧਿਤ ਮੰਗਾਂ ਨੇ। ਭਗਵੰਤ ਮਾਨ ਸਿਆਂ, ਤੈਨੂੰ ਇਹ ਹੱਲ ਕਰਨ ਦੀ ਬਜਾਏ ਜਿਹੜੇ ਤੂੰ ਰਾਹ ਪੈ ਗਿਆ, ਇਹ ਤੂੰ ਦੱਸਣਾ ਚਾਹੁੰਦਾ ਕਾਰਪੋਰੇਟਾਂ ਨੂੰ ਕਿ ਮੈਨੂੰ ਕਿਸਾਨਾਂ ਦੀ, ਮਜ਼ਦੂਰਾਂ ਦੀ ਫਿਕਰ ਨਹੀਂ ਹੈ।
ਪ੍ਰਧਾਨ ਜੀ, ਜਿਹੜਾ ਧਰਨਾ ਲਾਇਆ, ਕੀ ਕਹਿਣਾ ਚਾਹੋਗੇ?
ਮੈਂ ਗੁਰਪਾਲ ਸਿੰਘ ਸਿੰਘੇਵਾਲਾ, ਭਾਰਤ ਸਿੰਘ ਏਕਤਾ ਉਗਰਾਹਾਂ, ਜ਼ਿਲ੍ਹਾ ਸ੍ਰੀ ਮੁਕਤਸਰ ਦਾ ਸੀਨੀਅਰ ਮੀਤ ਪ੍ਰਧਾਨ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸਾਰੇ ਪੰਜਾਬ ਦੇ ਵਿੱਚ ਮੰਤਰੀਆਂ ਦੇ ਘਰਾਂ ਅੱਗੇ ਧਰਨੇ ਦਿੱਤੇ ਆ ਤੇ ਅੱਜ ਅਸੀਂ ਖੁੱਡੀਆਂ ਦੇ ਵਿੱਚ ਖੇਤੀ ਮੰਤਰੀ ਗੁਰਮੀਤ ਖੁੱਡੀਆਂ ਦੇ ਘਰ ਅੱਗੇ ਧਰਨਾ ਦਿੱਤਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਨੂੰ ਬਦਨਾਮ ਕਰਨ ਵਾਸਤੇ ਕਿਸਾਨਾਂ ਦੇ ਮਸਲੇ ਹੱਲ ਕਰਨ ਦੀ ਬਜਾਏ ਕਿਸਾਨਾਂ ਨੂੰ ਬਦਨਾਮ ਕਰਨ ਦਾ ਰਾਹ ਫੜਿਆ। ਅਸੀਂ ਉਹ ਮੰਤਰੀਆਂ ਦੇ ਘਰਾਂ ਅੱਗੇ ਬੈਠ ਕੇ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਸਾਡੇ ਕਿਸਾਨ ਮਜ਼ਦੂਰ ਆਪਣੇ ਮਸਲਿਆਂ ਦੀ ਗੱਲ ਕਰਦੇ ਆ ਤੇ ਇਹ ਭਗਵੰਤ ਮਾਨ ਜਿਹੜਾ ਉਹ ਕਹਿੰਦਾ ਸੀ ਕਿ ਮੈਂ ਤਾਂ ਬਦਲਾਅ ਦੀ ਸਰਕਾਰ ਹੈ, ਮੈਂ ਕਿਸਾਨਾਂ ਮਜ਼ਦੂਰਾਂ ਪੱਖੀ ਜਿਹੜੇ ਹੈਗੇ ਆ ਸਾਰਾ ਕੁਛ ਨੀਤੀਆਂ ਬਣਾਊਂਗਾ, ਪਰ ਹੁਣ ਪਿਛਲੇ ਦਿਨੀ ਜਦੋਂ ਚੰਡੀਗੜ੍ਹ ਦੇ ਵਿੱਚ ਜਾਣਾ ਸੀ, ਉਦੋਂ ਪਹਿਲਾਂ ਮੀਟਿੰਗ ਹੁੰਦੀ ਹੈ ਜਿਹੜੀ ਮੁੱਖ ਮੰਤਰੀ ਦੇ ਨਾਲ, ਵਿਚਾਲੋਂ ਮੀਟਿੰਗ ਛੱਡ ਕੇ ਤੇ ਬਾਅਦ ਦੇ ਵਿੱਚ ਆ ਕੇ ਜਿਹੜਾ ਬੋਲਦਾ ਹੈ ਕਿ ਆਹ ਜਿਹੜੇ ਕਿਸਾਨ ਨੇ ਸੜਕਾਂ ਰੋਕ ਦਿੰਦੇ ਨੇ, ਇਹ ਜਿਹੜਾ ਵਿਕਾਸ ਨਹੀਂ ਹੋਣ ਦਿੰਦੇ, ਇਹ ਜਿਹੜੇ ਪ੍ਰੋਜੈਕਟ ਰੋਕ ਦਿੰਦੇ ਨੇ, ਇਹ ਜਿਹੜੇ ਕੋਈ ਏਜੰਟਾਂ ਦੇ ਜਿਹੜੇ ਇਮੀਗ੍ਰੇਸ਼ਨ ਸੈਂਟਰਾਂ ਦੇ ਅੱਗੇ ਧਰਨੇ ਲਾ ਦਿੰਦੇ ਨੇ।
ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਕਿਸਾਨਾਂ ਨੂੰ ਉਹਨਾਂ ਨੇ ਆਪਣਾ ਚੰਡੀਗੜ੍ਹ ਨਹੀਂ ਜਾਣ ਦਿੱਤਾ, ਚਾਹੇ ਮੋਦੀ ਨੇ ਉੱਥੇ ਖਨੌਰੀ ਬਾਰਡਰ ਤੇ ਰੋਕੇ ਹੋਏ ਨੇ, ਉਹਨਾਂ ਨੇ ਉੱਥੇ ਦਿੱਲੀ ਨਹੀਂ ਜਾਣ ਦਿੱਤਾ, ਉਸੇ ਰਾਹ ਤੇ ਚੱਲਦਾ ਹੋਇਆ ਭਗਵੰਤ ਮਾਨ ਵੀ ਇਹ ਸੰਦੇਸ਼ ਦੇਣਾ ਚਾਹੁੰਦਾ ਹੈ ਕਿ ਪਹਿਲਾਂ ਜਿਹੜਾ ਜ਼ਬਰ ਕਰਕੇ ਕਿਸਾਨਾਂ ਨੂੰ ਘਰਾਂ ਦੇ ਵਿੱਚ ਜਿਹੜਾ ਉਹ ਬੰਦ ਕਰਕੇ, ਉਹਨਾਂ ਦੀਆਂ ਗ੍ਰਿਫਤਾਰੀਆਂ ਕਰਕੇ, ਦਹਿਸ਼ਤ ਦਾ ਦੌਰ ਚਲਾ ਕੇ ਪਿੰਡਾਂ ਦੇ ਵਿੱਚ ਕੋਸ਼ਿਸ਼ ਕੀਤੀ ਸੀ ਕਿ ਉਹਨਾਂ ਨੂੰ ਰੋਕਿਆ ਜਾਵੇ, ਪਰ ਇਹਦੇ ਬਾਵਜੂਦ ਕਿਸਾਨ ਜਿਹੜੇ ਹੈਗੇ ਸੜਕਾਂ ਤੇ ਆਏ ਆ, ਕਿਸਾਨ ਮਜ਼ਦੂਰ ਸੜਕਾਂ ਤੇ ਆਏ ਆ, ਪਰ ਸੜਕਾਂ ਤੇ ਆ ਕੇ ਉਹਨਾਂ ਨੇ ਸੜਕਾਂ ਨਹੀਂ ਰੋਕੀਆਂ, ਸੜਕਾਂ ਪ੍ਰਸ਼ਾਸਨ ਨੇ, ਪੁਲਿਸ ਨੇ ਰੋਕੀਆਂ ਤੇ ਲੋਕਾਂ ਨੂੰ ਦੱਸਿਆ ਕਿ ਸਾਡੇ ਮਸਲੇ ਨੇ। ਜਿਹੜੀਆਂ ਮੰਗਾਂ ਦੀ ਗੱਲ ਕਰਦਾ ਹੈ ਕਿ 18 ਮੰਗਾਂ ਤਾਂ ਉਹ ਕੇਂਦਰ ਨਾਲ ਸੰਬੰਧਿਤ ਹੈ, ਕੇਂਦਰ ਨਾਲ ਸੰਬੰਧਿਤ ਕਿਉਂ ਨੇ? ਇਹ ਤਾਂ ਪੰਜਾਬ ਨਾਲ ਸੰਬੰਧਿਤ ਮੰਗਾਂ ਨੇ। ਭਗਵੰਤ ਮਾਨ ਸਿਆਂ, ਤੈਨੂੰ ਇਹ ਹੱਲ ਕਰਨ ਦੀ ਬਜਾਏ ਜਿਹੜੇ ਤੂੰ ਰਾਹ ਪੈ ਗਿਆ, ਇਹ ਤੂੰ ਦੱਸਣਾ ਚਾਹੁੰਦਾ ਕਾਰਪੋਰੇਟਾਂ ਨੂੰ ਕਿ ਮੈਨੂੰ ਕਿਸਾਨਾਂ ਦੀ, ਮਜ਼ਦੂਰਾਂ ਦੀ ਫਿਕਰ ਨਹੀਂ ਹੈ, ਮੈਂ ਤਾਂ ਤੁਹਾਡੇ ਨਾਲ ਖੜ੍ਹਾ ਹਾਂ, ਉਹੀ ਗੱਲ ਦੱਸਣੀ ਚਾਹੁੰਦਾ ਹੈ। ਹੁਣ ਤੁਸੀਂ ਇਹ ਗੱਲ ਕਹਿੰਦਾ ਵੀ ਇਹ ਧਰਨੇ ਸੜਕਾਂ ਰੋਕ ਦਿੰਦੇ ਆ। ਹੁਣ ਜੇ 10 ਕਿੱਲੋ ਕੱਟ ਲਾ ਕੇ ਝੋਨਾ ਵਿਕਦਾ ਹੈ, ਉੱਥੇ ਸਰਕਾਰ ਨੇ, ਭਗਵੰਤ ਮਾਨ ਨੇ ਭਲਾਂ ਦੀ ਕਿਉਂ ਨਹੀਂ ਕੁਛ ਕੀਤਾਗਾ? ਉਹ ਝੋਨੇ ਦੀ ਕੱਟ ਕਿਉਂ ਲੱਗੀ ਗਈ? ਤੇ ਉਸ ਮੌਕੇ ਸਾਡੀ ਜਥੇਬੰਦੀ ਉਗਰਾਹਾਂ ਨੇ ਸੜਕਾਂ ਨਹੀਂ ਸੀ ਰੋਕੀਆਂ, ਮੰਤਰੀਆਂ ਦੇ ਘਰਾਂ ਅੱਗੇ ਮਹੀਨਾ ਮਹੀਨਾ ਬੈਠੇ ਸੀਗੇ। ਉਦੋਂ ਖੇਤੀਬਾੜੀ ਮੰਤਰੀ ਦੇ ਇੱਥੇ ਬੈਠੇ ਸੀ ਅਸੀਂ ਮਹੀਨਾ, ਟੋਲ ਪਲਾਜ਼ਾ ਰੋਕਿਆ ਸੀ ਤੇ ਟੋਲ ਪਲਾਜ਼ੇ ਉੱਤੇ ਵੀ ਸਾਈਡ ਤੇ ਲੰਘੀ ਗਏ ਸੀ ਸਾਧਨ। ਇਸ ਕਰਕੇ ਜਿਹੜਾ ਇਹ ਕਹਿੰਦੇ ਇਮੀਗ੍ਰੇਸ਼ਨ ਸੈਂਟਰਾਂ ਦੇ ਉੱਤੇ ਬੈਠ ਜਾਂਦੇ ਆ। ਹੁਣ ਜਿਹੜੇ ਸਾਡੇ ਕਿਸਾਨਾਂ ਨੌਜਵਾਨਾਂ ਨੂੰ ਕੋਈ ਰੁਜ਼ਗਾਰ ਨਹੀਂ ਕਿਤੇ, ਉਹ ਚਿੱਟੇ ਦਾ ਸ਼ਿਕਾਰ ਹੋ ਕੇ ਮੌਤ ਦੇ ਮੂੰਹ 'ਚ ਜਾ ਰਹੇ ਨੇ ਤੇ ਬਾਕੀ ਜਿਹੜੇ ਬਾਹਰ ਜਾ ਰਹੇ ਨੇ ਉੱਥੇ ਏਜੰਟ ਠੱਗੀਆਂ ਮਾਰਦੇ ਨੇ। ਕਿਸਾਨ ਜ਼ਮੀਨਾਂ ਵੇਚ ਕੇ ਉਹਨਾਂ ਏਜੰਟਾਂ ਦਾ ਮੂੰਹ ਭਰਦੇ ਨੇ ਤੇ ਉਹ ਠੱਗੀਆਂ ਮਾਰ ਲੈਂਦੇ ਨੇ। ਭਲਾ ਕਿਸਾਨ ਕੀ ਕਰਨ, ਉੱਥੇ ਨਾ ਬੈਠਣ ਸੈਂਟਰਾਂ ਅੱਗੇ? ਇਹ ਸਰਕਾਰ ਕਿਉਂ ਨਹੀਂ ਇਨਸਾਫ ਦਿੰਦੀ? ਉਹਨਾਂ ਨੂੰ ਬੈਠਣ ਦੀ ਲੋੜ ਕਿਉਂ ਪਵੇ ਜੇ ਤੁਸੀਂ ਉਹ ਇਮੀਗ੍ਰੇਸ਼ਨ ਵਾਲੇ ਸੈਂਟਰਾਂ ਵਾਲਿਆਂ ਦੀ ਠੱਗੀ ਰੋਕੋ ਤਾਂ? ਇਸ ਕਰਕੇ ਆਹ ਸਾਰਾ ਜਿਹੜਾ ਝੂਠ ਪ੍ਰਚਾਰ ਕਰਕੇ ਕਾਰਪੋਰੇਟਾਂ ਦੇ ਹੱਕ 'ਚ ਫੈਸਲੇ ਲਾਗੂ ਕਰਨਾ ਚਾਹੁੰਦਾ ਹੈ। ਇਸੇ ਕਰਕੇ ਕਦੇ ਉਹ ਕਹਿੰਦਾ ਹੈ ਕਿ ਆਹ ਜਿਹੜੇ ਕਿਸਾਨ ਹੈ।
ਹਾਂਜੀ ਪ੍ਰਧਾਨ ਜੀ, ਜਿਹੜਾ ਧਰਨਾ ਲਾਇਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਮਾਧਿਅਮ ਨਾਲ ਜੁੜੇ ਸਾਰੇ ਹੀ ਕਿਸਾਨ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਹਿਣਾ ਇਹ ਹੈ ਜੀ, ਲੋਕ ਹੈ ਜਿਹੜੇ ਲੋਕ ਦੁਖੀ ਆ, ਆਵਾਮ ਦੁਖੀ ਆ। ਜਿਹੜੀਆਂ ਸਾਡੇ ਪਾਲਿਸੀ ਮੇਕਰ ਆ, ਜਿਹਨੂੰ ਵੀ ਸੱਤਾ ਹਾਸਲ ਕਰ ਲੈਂਦਾ, ਚਾਹੇ ਆਮ ਪਾਰਟੀ ਆ, ਚਾਹੇ ਮੋਦੀ ਆ, ਚਾਹੇ ਉਦੋਂ ਪਹਿਲਾਂ ਵਾਲੇ ਸੀ ਜਾਂ ਜਿਹੜੇ ਆਉਣ ਵਾਲੇ ਸਮੇਂ 'ਚ ਵੀ ਆਉਣਗੇ, ਉਹ ਕਿਵੇਂ ਸਾਡੀਆਂ ਜ਼ਿੰਦਗੀਆਂ ਨਾਲ ਖੇਡਦੇ ਆ, ਕੀ ਹਾਲਾਤ ਪੈਦਾ ਕਰਤੇ ਉਹਨਾਂ ਨੇ ਵੀ ਜਿਹੜਾ ਮਜ਼ਦੂਰ ਆ, ਕਿਸਾਨ ਆ, ਵਪਾਰੀ ਆ, ਵਿਦਿਆਰਥੀ ਆ, ਇੰਪਲਾਈਜ਼ ਆ, ਇਹ ਸਾਰਿਆਂ ਦੀ ਜ਼ਿੰਦਗੀ ਦੇ ਜਿਹੜੇ ਆ ਧਰਮਰਾਜ ਬਣ ਗਏ ਸਾਡੇ ਹੁਕਮਰਾਨ, ਜਿਨ੍ਹਾਂ ਨੂੰ ਕੁਰਸੀ ਹਾਸਲ ਹੋ ਗਈ। ਭਗਵੰਤ ਮਾਨ ਬੜੇ ਦੁਖਾਂਤ ਦੀ ਗੱਲ ਆ ਵੀ ਮੁੱਖ ਮੰਤਰੀ ਹੋਣ ਦੇ ਨਾਂ ਤੇ ਜਿਹੜਾ ਦਾ ਸੀ ਮੈਂ ਕਿਸਾਨ ਦਾ ਪੁੱਤ ਆ, ਮੈਂ ਇੱਕ ਮਾਸਟਰ ਦਾ ਪੁੱਤ ਆ, ਉਹ ਨੌਕਰੀ ਮੰਗਦੇ ਮਾਸਟਰਾਂ ਨੂੰ ਕੁੱਟ ਰਿਹਾ, ਉਹ ਕੰਮ ਕਰਦੇ ਲੋਕਾਂ ਨੂੰ ਸਸਪੈਂਡ ਕਰਨ ਦੇ ਧਮਕੀਆਂ ਦੇ ਰਿਹਾ, ਉਹ ਕਿਸਾਨਾਂ ਨੂੰ ਮਾਰ ਰਿਹਾ, ਮਜ਼ਦੂਰਾਂ ਨੂੰ। ਔਰ ਟਾਈਮ ਦੇ ਕੇ ਗੱਲਬਾਤ ਦਾ ਇੱਕ ਸੂਬੇ ਦਾ ਮੁੱਖ ਮੰਤਰੀ ਤੇ ਗੱਲਬਾਤ ਚੋਂ ਹੀ ਭੱਜ ਜੇ, ਇਦੂੰ ਵੱਡੀ ਦੁਖਦਾਈ ਘਟਨਾ ਕੋਈ ਹੋ ਨਹੀਂ ਸਕਦੀ। ਆ ਦਰਵੇਸ਼ ਖੇਤੀਬਾੜੀ ਮੰਤਰੀ ਜਿਹੜਾ ਆਪਦੇ ਆਪ ਨੂੰ ਕਹਾਉਂਦਾ, ਇਹਨਾਂ ਨੇ ਲੋਕ ਸਭਾ 'ਚ ਖੇਤੀ ਖਰੜਾ ਜਿਹੜਾ ਉਹਨੂੰ ਰੱਦ ਕਰਨਾ ਪਿਆ। ਇਹ ਜਿਹੜਾ ਖੇਤੀ ਖਰੜਾ ਲੋਕ ਮਾਰੂ ਫਰਮਾਨ ਹੈ। ਜਿਵੇਂ ਗਰੁੱਪਾਂ 'ਚ ਇਹਨਾਂ ਨੇ ਸੰਦ ਦਿੱਤੇ ਸੀ ਆਦੇ, ਉਵੇਂ ਤੁਹਾਡੀ ਗਰੁੱਪਾਂ 'ਚ ਫਸਲ ਖਰੀਦਾਂਗੇ। ਮੰਡੀਕਰਨ ਢਾਂਚਾ ਖਤਮ ਕਰਨ ਲਈ, ਪ੍ਰਾਈਵੇਟੇਸ਼ਨ ਲਿਆਉਣ ਲਈ, ਜਿਹੜੇ ਤਿੰਨ ਮਾਰੂ ਕਾਨੂੰਨ ਅਸੀਂ ਰੱਦ ਕਰਾਏ ਸੀ ਉਹਨਾਂ ਦੀ ਮੁੜ ਬਹਾਲੀ ਲਈ ਇਹ ਬੀਜੇਪੀ ਦੀ ਬੀ ਟੀਮ ਬਣ ਕੇ ਜਿਹੜੀ ਪੰਜਾਬ ਸਰਕਾਰ ਕੰਮ ਕਰ ਰਹੀ ਆ। ਆਹ ਧਰਤੀ ਦੇ ਪੁੱਤ ਆ ਜਿਨ੍ਹਾਂ ਨੂੰ ਇਸ ਮਿੱਟੀ ਨਾਲ ਮੋਹ ਆ, ਜਿਹੜੇ ਵਿਆਈਆਂ ਵਾਲੇ ਹੱਥ ਆ, ਜਿਹੜੇ ਖੂਹ ਪੱਟ ਕੇ ਪਾਣੀ ਪੀਣ ਵਾਲੇ ਲੋਕ ਆ, ਤਾਜ਼ੀ ਕਮਾ ਕੇ ਖਾਣ ਵਾਲੇ ਲੋਕ ਆ, ਜਿਨ੍ਹਾਂ ਨੂੰ ਇਸ ਧਰਤੀ ਨੂੰ ਜਿਹੜੇ ਮਾਂ ਸਮਝਦੇ ਆ, ਇਹ ਉਹਦੇ ਪੁੱਤ ਅੱਜ ਆਪ ਮੁਹਾਰੇ ਨਿਕਲੇ ਆ। ਮਜ਼ਦੂਰ, ਕਿਸਾਨ, ਕਿਰਤੀ ਲੋਕ ਅੱਜ ਖੁੱਡੀਆਂ ਦੇ ਬਾਹਰ ਕੇ ਬੈਠੇ ਆ। ਤਕਰੀਬਨ ਇਹਦੇ ਜਿਹੜੇ 92 ਜਿਹੜੇ ਇਹ ਲੱਕੜ ਦੇ ਬੰਦੇ ਤਾਂ ਹੈ ਹੀ ਨਹੀਂ, ਜੇ ਬੰਦੇ ਹੁੰਦੇ ਤਾਂ ਬੰਦਿਆਂ ਵਾਲੀ ਗੱਲ ਕਰਦੇ। ਇਹ ਜਿਹੜੇ ਲੱਕੜ ਦੇ ਮੁੰਡੇ ਸਾਬਤ ਹੋ ਗਏ। ਇਹ ਇਹਨਾਂ ਦੇ 12 'ਚ ਇਹਨਾਂ ਨੂੰ ਜਗਾਉਣ ਲਈ ਵੀ ਤੁਸੀਂ ਸਾਨੂੰ ਵੇਚ ਨਹੀਂ ਸਕਦੇ, ਸਾਡੀਆਂ ਜ਼ਮੀਨਾਂ ਨੂੰ ਐ ਕਾਰਪੋਰੇਟ ਸੈਕਟਰ ਤੇ ਥਿਆ ਨਹੀਂ ਸਕਦੇ, ਲੋਕ ਮਾਰੂ ਨੀਤੀਆਂ ਦਾ ਲੋਕ ਮੂੰਹ ਭੰਨਦੇ ਆਏ ਆ, ਭੰਨਦੇ ਆਉਣਗੇ। ਉਸ ਲਈ ਅੱਜ ਇਹ ਜਾਗਦੀ ਮਿਸਾਲ ਆ ਵੀ ਜਿਹੜੇ ਅਣਖੀ ਲੋਕ ਆ ਉਹਨਾਂ ਨੇ ਇੱਕ ਵਾਰੀ ਜ਼ਾਲਮ ਸਰਕਾਰ ਨੂੰ ਫੇਰ ਵੰਗਾਰਿਆ।